ਇੱਕ ਬਹੁਤ ਵਧੀਆ ਉਪਰਾਲਾ ਨਕੋਦਰ ਸ਼ਹਿਰ ਦੇ ਵਿੱਚ ਅੱਜ ਕੀਤਾ ਜਾ ਰਿਹਾ ਵਾ। ਜਿਹੜੇ ਨੰਦੀ ਬੈਲ, ਨੰਦੀ ਬੈਲ ਜਾਂ ਪੰਜਾਬੀ ਸਾਹਣ ਕਹਿ ਦਿੰਦੇ ਆ, ਜਿਹੜੇ ਅਵਾਰਾ ਸੜਕਾਂ ਤੇ ਘੁੰਮਦੇ ਆ, ਕਈ ਵਾਰ ਜਿਹੜੇ ਰਾਹ ਚੱਲਦਿਆਂ ਨੂੰ ਨੁਕਸਾਨ ਪਹੁੰਚਾਉਂਦੇ ਆ, ਸੱਟਾਂ ਮਾਰਦੇ ਆ ਜਾਂ ਐਕਸੀਡੈਂਟ ਹੋ ਜਾਂਦੇ ਆ। ਤੋ ਤਸਵੀਰਾਂ ਤਾਂ ਮੈਂ ਪਿੱਛੇ ਦੀਆਂ ਦਿਖਾਦੇ ਆ, ਪਿੱਛੇ ਇਹਨਾਂ ਸਾਨ੍ਹਾਂ ਨੂੰ ਫੜਿਆ ਜਾ ਰਿਹਾ ਵਾ। ਫੜ ਕੇ ਨੂਰਮਹਿਲ ਭੂਤਨਾਥ ਗਊਸ਼ਾਲਾ ਜਿਹੜੀ ਆ, ਉੱਥੇ ਦੀ ਟੀਮ ਇੱਥੇ ਵਰਕਰਾਂ ਨੂੰ ਨਾਲ ਲੈ ਕੇ ਆਈ ਆ ਔਰ ਫੜ ਕੇ ਇਹਨਾਂ ਨੂੰ ਨੂਰਮਹਿਲਾ ਗਊਸ਼ਾਲਾ ਦੇ ਵਿੱਚ ਲੈ ਜਾਣਗੇ। ਇੱਕ ਬਹੁਤ ਵਧੀਆ ਉਪਰਾਲਾ ਕਵਾਂਗੇ, ਕਿਉਂਕਿ ਨਕੋਦਰ ਸ਼ਹਿਰ ਦੇ ਵਿੱਚ ਅ- ਅਕਸਰ ਹੀ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਵਾ। ਨੂਰਮਹਿਲ ਤੋਂ ਭਾਈ ਸਾਹਿਬ ਆਏ ਨੇ, ਮੈਂ ਗੱਲਬਾਤ ਕਰ ਲੈਣਾ ਜੀ। ਅ, ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਜੈ ਸ਼ਿਵ ਸ਼ੰਕਰ ਜੀ, ਜੈ ਗਊ ਮਾਤਾ ਜੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਜੀ ਰਾਜਕੁਮਾਰ ਮਹਿਨ, ਪ੍ਰਧਾਨ ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਨੂਰਮਹਿਲ।
ਜੀ ਸਰ, ਕੀ ਉਪਰਾਲਾ ਜੀ ਕਰ ਰਹੇ ਹੋ ਜੀ?
ਤੇ ਅਸੀਂ ਅੱਜ ਉਪਰਾਲਾ ਇਹ ਕਰ ਰਹੇ ਹਾਂ ਕਿ ਸਾਡੀ ਗਊਸ਼ਾਲਾ ਕਮੇਟੀ ਨੇ, ਮੰਦਰ ਕਮੇਟੀ ਨੇ, ਜਿਨ੍ਹਾਂ ਦੇ ਮੇਨ ਮੈਂਬਰ ਗਊ ਸੇਵਕ, ਜਿਹੜੇ ਕਿ ਸਭ ਤੋਂ ਵੱਧ ਗਊਸ਼ਾਲਾ ਦੀ ਦੇਖਭਾਲ ਕਰਨ ਦੀ ਫੈਮਿਲੀ ਹੈ, ਜਿਹੜੇ ਦਿਨ ਰਾਤ ਉਹ- ਉਹਨਾਂ ਨੇ ਜਿਨ੍ਹਾਂ ਦੇ ਉਧਰ ਹੀ ਖਿਆਲ ਰਹਿੰਦਾ, ਉਹਨਾਂ ਦੀ ਭਾਵਨਾ ਸੀ ਸੁਭਾਸ਼ ਕੋਹਲੀ ਜੀ ਦੀ ਕਿ ਜਿਹੜੇ ਨਕੋਦਰ ਦੇ ਵਿੱਚ ਉਹਨਾਂ ਨੇ ਦੇਖਿਆ ਵੀ ਜਿਹੜੇ ਇੱਥੇ ਨੰਦੀਗਣ ਬਹੁਤ ਅਵਾਰਾ ਫਿਰ ਰਹੇ ਆ ਤੇ ਇੱਥੇ ਬਹੁਤ ਜ਼ਿਆਦਾ ਬਹੁਤ ਐਕਸੀਡੈਂਟ ਕਰਦਾ ਵਾ, ਜਾਨੀ ਮਾਨੀ ਵੀ ਨੁਕਸਾਨ ਕਰਦਾ, ਕਿਉਂ ਨਾ ਅਸੀਂ ਨੂਰਮਹਿਲ ਗਊਸ਼ਾਲਾ ਨੂੰ ਲੈ ਆਈਏ। ਜਦ ਇਹਨਾਂ ਨੇ ਮੰਨ ਲਿਆ, ਅਸੀਂ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਬਹੁਤ ਵਧੀਆ ਗੱਲ ਹੈ, ਜੇ ਤੁਹਾਡੀ ਇੱਦੀ ਸੋਚ ਆ ਤਾਂ ਅਸੀਂ ਤੁਹਾਡੇ ਨਾਲ ਆ। ਫਿਰ ਅਸੀਂ ਸਾਰੀ ਕਮੇਟੀ ਨੇ, ਸਾਰੇ ਮੈਂਬਰਾਂ ਨੇ ਫੈਸਲਾ ਕੀਤਾ ਵੀ ਤੁਸੀਂ ਜਿਸ ਤਰ੍ਹਾਂ ਵੀ ਕੋਈ ਵੀ ਉਪਰਾਲਾ ਕਰਕੇ ਜੋ ਵੀ ਹੁੰਦਾ, ਜਿੱਦਾਂ ਵੀ ਆਉਂਦੇ ਆ, ਤੇ ਇਹਨੂੰ ਨੂਰਮਹਿਲ ਗਊਸ਼ਾਲਾ ਲੈ ਜਾਓ। ਅੱਜ ਅਸੀਂ ਪਹਿਲਾ ਪੜਾ ਪਹਿਲਾ ਆ ਜਿਹੜੀ ਆ ਟੈਂਪੂ ਜਿਹੜਾ ਪਹਿਲਾ ਭਰ ਕੇ ਸਟਾਰਟ ਕਰ ਦਿੱਤਾ।
ਜੀ।
ਜਿੰਨੇ ਵੀ ਨਕੋਦਰ ਦੇ ਵਿੱਚ ਸਾਂਢ ਨੰਦੀਗਣ ਹੋਣਗੇ, ਇੱਥੇ ਤੀਹ ਹੋਣ, ਚਾਲੀ ਹੋਣ, ਪੰਜਾਹ ਹੋਣ, ਤੇ ਸਾਡੀ ਗਊਸ਼ਾਲਾ ਉਹਨੂੰ ਸਾਂਭਣ ਨੂੰ ਤਿਆਰ ਆ ਤੇ ਅਸੀਂ ਉਹਦੀ ਫੁੱਲ ਸੇਵਾ ਕਰਾਂਗੇ। ਜਦ ਗਊ ਮਾਤਾ ਨੇ ਇਹ ਸੇਵਾ ਲਾਈ ਆ ਕਿ ਇਹਨਾਂ ਨੇ ਉੱਥੇ ਇਹਨਾਂ ਦਾ ਦਾਣਾ ਪਾਣੀ ਲਿਖਿਆ, ਜੇ ਉਹਨਾਂ ਨੇ ਚਾਰਾ ਜਿੰਨਾ ਚਿਰ ਉੱਥੇ ਖਾਣਾ ਸੀ ਇੱਥੇ ਖਾ ਲਿਆ, ਜਿੰਨਾ ਚਿਰ ਉੱਥੇ ਲਿਖਿਆ ਉੱਥੇ ਤੁਲ ਫਲ ਜਿਹੜਾ ਵੀ ਹੋਇਆ, ਅਸੀਂ ਇਹਨਾਂ ਦੀ ਫੁੱਲ ਸੇਵਾ ਕਰਨੀ ਹੈ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਇੱਥੋਂ ਲਿਜਾ ਕੇ ਇਹਨਾਂ ਨੂੰ ਉੱਥੇ ਗਊਸ਼ਾਲਾ ਰੱਖੋਗੇ?
ਗਊਸ਼ਾਲਾ 'ਚ ਰੱਖਾਂਗੇ, ਪੂਰੀ ਸੇਵਾ ਕਰਾਂਗੇ, ਕੋਈ ਇਹਨਾਂ ਦੀ ਕੰਪਲੇਨ ਨਹੀਂ ਆਊਗੀ, ਬਹੁਤ ਵਧੀਆ ਸੇਵਾ ਹੋਊਗੀ। ਸਾਡੀ ਗਊਸ਼ਾਲਾ ਵਿੱਚ ਬਹੁਤ ਬਹੁਤ ਵਧੀਆ ਸੇਵਾ ਹੁੰਦੀ ਆ।
ਕਿੰਨੇ
ਇਹ ਜਿਹੜਾ ਕੋਹਲੀ ਪਰਿਵਾਰ ਵਾ, ਸੁਭਾਸ਼ ਕੋਹਲੀ ਜੀ ਆ, ਇਹ ਦਿਨ ਰਾਤ ਉੱਥੇ ਉਹ ਸੇਵਾ 'ਚ ਰਹਿੰਦੇ ਆ, ਚਾਹੇ ਤਨ ਮਨ ਧਨ ਨਾਲ ਦੀ ਵੀ ਕੋਈ ਪਰਵਾਹ ਨਹੀਂ ਕਿਸੇ ਦੀ ਕੋਈ ਤੰਗੀ ਨਹੀਂ ਆਉਣ ਦਿੰਦੇ।
ਜੀ, ਜੀ।
ਇਸ ਕਰਕੇ ਗਊਸ਼ਾਲਾ ਦੇ ਵਿੱਚ ਪੰਜਾਹ ਭਾਵੇਂ ਚੱਲ ਜਾਣਾ, ਅਸੀਂ ਅਸੀਂ ਫੁੱਲ ਸੇਵਾ ਕਰਾਂਗੇ।
ਯਾਨੀ ਨਕੋਦਰ ਸ਼ਹਿਰ ਦੇ ਵਿੱਚ ਜਿੰਨੇ ਵੀ ਇੱਧਰ ਦੇ ਨੰਦੀ ਆ,
ਜਿੰਨੇ ਵੀ ਹੁਣ ਜੇ ਆਲੇ ਦੁਆਲੇ ਜਿੰਨੇ ਤੁਸੀਂ ਜਦੋਂ ਕਹੋਗੇ, ਜਦੋਂ ਕਿੱਥੇ ਹੈਗੇ, ਅਸੀਂ ਲੈ ਜਾਣੇ।
ਕੋਈ ਤੁਹਾਡਾ ਫੋਨ ਨੰਬਰ ਹੈਗਾ ਜੀ, ਜੇ ਉਹ ਦੇਣਾ ਚਾਹੋ ਸਾਡੇ ਦਰਸ਼ਕਾਂ ਤੱਕ ਪਹੁੰਚ ਜਾਵੇ?
ਮੇਰਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਤਾਲੀ ਬਤਾਲੀ ਇੱਕ ਸੌ ਅਠਾਈ।
ਜੇ ਕੋਈ ਸਾਨ੍ਹ ਜਾਂ ਇਦਾਂ ਦੀ ਗਊ ਮਾਤਾ ਬਿਮਾਰ ਹੋਵੇ ਜਾਂ ਕੋਈ ਇਦਾਂ ਹੋਵੇ ਤਾਂ ਤੁਸੀਂ ਲਿਜਾ ਸਕਦੇ ਹੋ?
ਲਿਜਾ ਸਕਦੇ ਹਾਂ ਜਾਂ ਉਹ ਛੱਡ ਕੇ ਵੀ ਆ ਸਕਦੇ।
ਛੱਡ ਕੇ ਵੀ ਆ ਸਕਦੇ ਆ। ਅੱਛਾ ਜੀ, ਸ਼ੁਕਰੀਆ।
ਜੈ ਗਊ ਮਾਤਾ ਦੀ।
ਜੈ ਸ਼੍ਰੀ ਰਾਮ। ਕੀ ਗਾਣਾ ਜੀ ਤੁਹਾਡਾ?
ਸੁਭਾਸ਼ ਕੋਹਲੀ, ਗਊ ਸੇਵਕ, ਮੈਂ ਨੂਰਮਹਿਲ ਤੋਂ ਆ ਜੀ।
ਸੁਭਾਸ਼ ਕੋਹਲੀ ਜੀ। ਅੱਜ ਜੀ
ਇਹ ਨੂਰਮਹਿਲ ਨਕੋਦਰ ਸਾਡਾ ਇੱਕੋ ਹੀ ਤਰ੍ਹਾਂ ਦਾ ਸ਼ਹਿਰ ਆ ਅਤੇ ਅਸੀਂ ਇਹ ਸੋਚਿਆ ਕਿ ਇੱਥੇ ਇਹਨਾਂ ਨੂੰ ਸਾਂਢਾਂ ਨੂੰ ਅਵਾਰਾ ਸਾਂਢ ਕਿਹਾ ਜਾਂਦਾ, ਪਰ ਅਸੀਂ ਇਹਨਾਂ ਨੂੰ ਭਗਵਾਨ ਸ਼ੰਕਰ ਭੋਲੇ ਦੀ ਸਵਾਰੀ ਨੰਦੀਗਣ ਦੇ ਰੂਪ ਵਿੱਚ ਅਸੀਂ ਇਹਨਾਂ ਨੂੰ ਸੇਵਾ ਕਰਾਂਗੇ, ਪਾਲਾਂਗੇ, ਜੋ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਸੀ ਇਹਨਾਂ ਵਾਸਤੇ ਕਰਾਂਗੇ।
ਜੀ
ਸਾਡੀ ਮਨਸ਼ਾ ਸੀਗੀ ਕਿ ਇਹਨਾਂ ਨੂੰ ਲੋਕ ਡਾਂਗਾ ਮਾਰਦੇ ਆ ਜਾਂ ਇਹ ਲੋਕਾਂ ਦਾ ਨੁਕਸਾਨ ਪਹੁੰਚਾਉਂਦੇ ਆ ਜਦੋਂ ਲੜਦੇ ਆ, ਫਿਰ ਕੋਈ ਸਕੂਟਰ, ਮੋਟਰਸਾਈਕਲ, ਕਾਰ, ਗੱਡੀ ਵੀ ਕੋਈ ਨੁਕਸਾਨੀਆਂ ਜਾਂਦੀਆਂ। ਇਲਾਕੇ ਦੇ ਲੋਕਾਂ ਨੇ ਵੀ ਕੰਪਲੇਂਟ ਬਹੁਤ ਕੀਤੀਆਂ ਅਤੇ ਇਸ ਕਰਕੇ ਮੈਂ ਆਪਣੇ ਇਲਾਕੇ ਦੇ M L A madam Inderjit Kaur ਉਹਨਾਂ ਦੀ ਵੀ ਨੌਲੇਜ 'ਚ ਲਿਆ ਦਿੱਤਾ ਸੀਗਾ ਕਿ ਵੀ ਅਸੀਂ ਇਹ ਉਪਰਾਲਾ ਕਰਨ ਲੱਗੇ ਹਾਂ। ਉਹਨਾਂ ਨੇ ਵੀ ਕਿਹਾ ਸੀਗਾ ਕਿ ਜੋ ਸਾਡੇ ਵੱਲੋਂ ਹੈਲਪ ਚਾਹੀਦੀ ਹੋਊਗੀ ਉਹ ਤੁਹਾਨੂੰ ਅਸੀਂ ਕਰ ਦੇਵਾਂਗੇ। ਅੱਜ ਉਹਨਾਂ ਦੇ ਕੋਲ ਰੁਝੇਵੇਂ ਜ਼ਿਆਦਾ ਹੋਣ ਕਰਕੇ ਉਹ ਸ਼ਾਇਦ ਨਹੀਂ ਆ ਸਕੇ, ਪਰ ਉਹ ਆਉਣਗੇ। ਇਸ ਤੋਂ ਅਗਲੀ ਗੱਡੀ ਜਦੋਂ ਅਸੀਂ ਲੈ ਕੇ ਜਾਵਾਂਗੇ ਉਹਦੇ ਵਿੱਚ ਉਹ ਆਪਣਾ ਵਿਚਾਰ ਵੀ ਦੱਸਣਗੇ।
ਕਿੰਨੇ ਸਾਨ੍ਹ ਕਾਬੂ ਕਰ ਚੁੱਕੇ ਜੀ ਹੁਣ ਇਸ ਵਾਰ?
ਸਾਂਢਾਂ ਦਾ ਕੋਈ ਮਤਲਬ ਨਹੀਂ, ਨੂਰਮਹਿਲ ਅਸੀਂ ਨਕੋਦਰ ਦੇ ਵਿੱਚੋਂ ਇੱਕ ਵੀ ਸਾਂਢ ਨਹੀਂ ਰਹਿਣ ਦੇਵਾਂਗੇ।
ਨਹੀਂ ਰਹਿਣ
ਸੱਤਰ ਅੱਸੀ ਜਾਂ ਪੰਜਾਹ ਦਾ ਨਹੀਂ ਮਤਲਬ।
ਜੀ।
ਅਸੀਂ ਇਹ ਪ੍ਰਣ ਕੀਤਾ ਵੀ ਇੱਥੋਂ ਸਾਰੇ ਸਾਂਢ ਅਸੀਂ ਲਿਜਾ ਕੇ ਇਹਨਾਂ ਨੂੰ ਨੰਦੀਗਣ ਦੇ ਰੂਪ ਵਿੱਚ ਸੰਭਾਲਾਂਗੇ, ਕੋਈ ਕੰਪਲੇਂਟ ਨਹੀਂ ਕਿਸੇ ਨੂੰ ਆਊਗੀ।
ਕਿੰਨੇ ਹੈ ਜੀ ਹੁਣ ਤੱਕ ਕਾਬੂ ਤਕਰੀਬਨ ਇੱਥੇ ਇੱਕ ਹਸਪਤਾਲ ਦੇ ਵਿੱਚ ਇਕੱਠੇ ਕਰ ਚੁੱਕੇ ਤੁਸੀਂ?
ਇੱਥੇ ਦਸ ਬਾਰਾਂ ਹੈਗੇ ਆ ਜੀ, ਹੋਰ ਤਿੰਨ ਚਾਰ ਪੜਾਅ ਇੱਥੇ ਦੱਸਦੇ ਆ ਵੀ ਜਿੱਥੇ ਸਬਜ਼ੀ ਮੰਡੀ ਕੋ ਆ, ਜਿੱਥੇ ਸਿਲਮਾ ਹੁੰਦਾ ਸੀ ਪੁਰਾਣਾ ਉੱਥੇ ਆ, ਇੱਦਾਂ ਜਿੱਥੇ ਆ ਰੇਹੜੀ ਮਾਰਕੀਟ ਕਾਹਦੀ ਲੱਗਦੀ ਆ ਸਬਜ਼ੀ ਪਿੱਛੇ ਬੈਕ 'ਤੇ ਜਿੱਥੇ ਸਭ ਐਂ ਕਾਬੂ ਕਰਾਂਗੇ ਜਿੱਥੇ ਜਿੱਥੇ ਜਿੱਦਾਂ ਸਾਰੇ ਸ਼ਹਿਰ ਦੀ ਸਾਨੂੰ ਹੈਲਪ ਤੁਹਾਡੇ ਰਹੀ ਜਾਂ
ਜੀ। ਹਾਂ ਹਾਂ, ਇਹ ਸਾਰਿਆਂ ਨੂੰ ਕਾਬੂ ਕਰੋਗੇ ਜੀ?
ਤੁਹਾਡੇ ਸ਼ਹਿਰ ਦਾ ਸਹਿਯੋਗ।
ਸਾਰੇ ਜਣੇ ਕੋਹਲੀ ਸਾਹਿਬ ਉਹ ਸਾਰੇ ਜਿੰਨੇ ਵੀ ਲੀਡਰ ਆ, ਕੋਈ ਵੀ ਸਮਾਜ ਸੇਵਕ ਆ, ਕਿਸੇ ਵੀ ਪਾਰਟੀ ਦਾ ਕੋਈ ਵੀ ਜਿਹੜਾ ਵੀ ਸਾਡੀ ਹੈਲਪ ਕਰਦਾ ਉਹ ਸਾਡੇ ਮੂਹਰੇ ਸਾਨੂੰ ਦੱਸਿਆ ਅਸੀਂ ਉਹ ਫੜ।
ਬਹੁਤ ਧੰਨਵਾਦ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ। ਅਹ ਕੋਹਲੀ ਸਾਹਿਬ, ਇੱਕ ਉਪਰਾਲਾ ਜੀ ਨੂਰਮਹਿਲ ਭੂਤਨਾਥ ਮੰਦਿਰ ਤੋਂ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਨੰਦੀਗਣ ਜਿਨ੍ਹਾਂ ਨੂੰ ਅਵਾਰਾ ਸਾਹਣ ਕਹਿੰਦੇ ਨੇ ਆਪਾਂ ਨਕੋਦਰ ਸ਼ਹਿਰ ਦੇ ਵਿੱਚ, ਮੇਰੇ ਖਿਆਲ ਇੱਕ ਦੋ ਨਹੀਂ ਕਈ ਮੌਤਾਂ ਦਾ ਕਾਰਨ ਵੀ ਬਣੇ ਆ, ਕੀ ਕਹਿਣਾ ਰਹੋਗੇ ਜੀ?
ਪਹਿਲਾਂ ਤਾਂ ਢਿੰਗੜਾ ਸਾਹਿਬ, ਤੁਹਾਡਾ ਤੇ ਸੁਮਿਤ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਿਹੜਾ ਨੇਕ ਕੰਮ ਲਈ ਕਵਰੇਜ ਕਰਨ ਲਈ ਇੱਥੇ ਆਏ ਹੋ।
ਇਹ ਜਿਹੜਾ ਉਪਰਾਲਾ ਸੁਭਾਸ਼ ਕੋਹਲੀ ਜੀ ਤੇ ਰਾਜਕੁਮਾਰ ਮਹਿਨ ਜੀ, ਜਿਹੜੇ ਪ੍ਰਧਾਨ ਗਊਸ਼ਾਲਾ ਨੂਰਮਹਿਲ ਦੇ ਆ, ਤੇ ਮੇਰੇ ਮਿੱਤਰ ਦਵਿੰਦਰ ਸੰਧੂ ਜੀ, ਇਹਨਾਂ ਦਾ ਅੱਗੇ ਵੀ ਕਈ ਵਾਰੀ ਫੋਨ ਆਇਆ ਵੀ ਸਾਡਾ ਇੱਕ ਇਹ ਪ੍ਰੋਜੈਕਟ ਹੈਗਾ, ਅਸੀਂ ਇਹ ਚਾਹੁੰਦੇ ਆ ਤੁਹਾਡੇ ਜਿੰਨੇ ਵੀ ਨੰਦੀਗਣ ਨਕੋਦਰ ਸ਼ਹਿਰ ਦੇ ਵਿੱਚ ਹੈਗੇ ਆ, ਅਸੀਂ ਉਹਨਾਂ ਨੂੰ ਲਿਜਾ ਕੇ ਆਪਣੇ ਭੂਤਨਾਥ ਮੰਦਿਰ ਦੇ ਨਾਲ ਗਊਸ਼ਾਲਾ ਹੈਗੀ ਆ, ਉਹ 'ਚ ਲਿਜਾਣਾ ਚਾਹੁੰਦੇ ਆ। ਕਈ ਵਾਰੀ ਕੀ ਹੁੰਦਾ, ਆਪਾਂ ਨੇਕ ਕੰਮ ਕਰਦੇ ਆ, ਉਹ 'ਚ ਰੁਕਾਵਟਾਂ ਵੀ ਆ ਜਾਂਦੀਆਂ, ਕੋਈ ਐਜੀਟੇਸ਼ਨਾਂ ਖੜ੍ਹ ਜਾਂਦੀਆਂ, ਨਹੀਂ ਜੀ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ। ਪਰ ਮੈਂ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ, ਇਹ ਜਿੰਨੇ ਵੀ ਇੱਥੋਂ ਨੰਦੀਗਣ ਜਿਹੜੇ ਸਾਡੇ ਭੋਲੇ ਬਾਬਾ ਦੇ ਨੰਦੀਗਣ ਆ, ਇਹ ਸਾਰੇ ਹੀ ਸੇਫ ਤੇ ਸਿਕਿਉਰ ਗਊਸ਼ਾਲਾ ਜਿਹੜੀ ਹੈਗੀ ਆ ਬਾਬਾ ਭੂਤਨਾਥ ਮੰਦਿਰ ਗਊਸ਼ਾਲਾ 'ਚ ਜਾ ਰਹੇ ਆ। ਔਰ ਸਭ ਦਾ ਜਿੰਨੇ ਇੱਥੋਂ ਲੈ ਕੇ ਜਾਣਗੇ ਨੰਦੀਗਣ, ਉਹਨਾਂ ਦਾ ਸਾਰਾ ਰਜਿਸਟਰੀ ਹਿਸਾਬ ਰੱਖਿਆ ਜਾਏਗਾ ਔਰ ਪ੍ਰੋਪਰ ਉਹਨਾਂ ਦੀ ਦੇਖ ਰੇਖ ਕੀਤੀ ਜਾਏਗੀ। ਤੇ ਜਦੋਂ ਵੀ ਸਾਡੇ ਇੱਕ ਸਮਾਜ ਦੇ ਵਿੱਚ ਜੇ ਕੋਈ ਬੰਦਾ ਸੱਜਣ ਮਿੱਤਰ, ਕੋਈ ਦਾਨੀ ਸੱਜਣ ਜੇ ਇੱਥੋਂ ਆਪਣੇ ਜਿੱਦਾਂ ਨਕੋਦਰ 'ਚ ਇਹ ਨੰਦੀਗਣ ਜਾਣੇ ਆ, ਕੋਈ ਸਮਾਜ ਸੇਵੀ ਸੰਸਥਾ ਕੋਈ ਉਪਰਾਲਾ ਕਰਨਾ ਚਾਹੁੰਦੀ ਆ, ਜਿਸ ਤਰ੍ਹਾਂ ਹੁਣ ਜੇ ਨੰਦੀਗਣ ਤੇ ਇੱਥੋਂ ਇਹਨਾਂ ਨੇ ਲੈ ਜਾਣੇ ਹੈਗੇ ਆ, ਇਹਨਾਂ ਦੇ ਚਾਰੇ ਦਾ ਅਰੇਂਜਮੈਂਟ ਵੀ ਕਰਨਾ ਹੈਗਾ, ਇਹਨਾਂ ਦੇ ਦਵਾ ਦਾਰੂ ਦਾ ਅਰੇਂਜਮੈਂਟ ਵੀ ਕਰਨਾ। ਮੈਂ ਇਹ ਸਾਰਿਆਂ ਨੂੰ ਅਪੀਲ ਕਰੂੰਗਾ, ਨਕੋਦਰ ਵਾਸੀਆਂ ਨੂੰ ਵੀ, ਤੁਸੀਂ ਜਿੰਨਾ ਵੀ ਹੋ ਸਕਦਾ ਦਿਲ ਖੋਲ੍ਹ ਕੇ ਬਾਬਾ ਭੂਤਨਾਥ ਮੰਦਿਰ ਗਊਸ਼ਾਲਾ ਨੂੰ ਵੀ ਤੇ ਜਿਹੜੀ ਨਕੋਦਰ ਗਊਸ਼ਾਲਾ ਵੀ ਬਣਦੀ ਪਈ ਉਹਨੂੰ ਵੀ ਦਾਨ ਦਿਓ। ਤੇ ਮੈਂ ਉਮੀਦ ਰੱਖਦਾ ਵਾਂ, ਜਿੰਨਾ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਵੀ ਸਾਡੇ ਨਕੋਦਰ ਵਿੱਚ ਥਾਂ ਜਿਸ ਤਰ੍ਹਾਂ ਇੱਕ ਇੱਥੇ ਸਾਡੇ ਸਟਰੀਟ ਵੈਂਡਰ ਬਣੀ ਹੈ, ਮਾਰਕੀਟ ਬਣਾਈ ਅਸੀਂ, ਦੁਸਹਿਰਾ ਗਰਾਊਂਡ ਹੈਗੇ ਆ, ਪਿਛਲੇ ਕੋਈ ਦਸ ਸਾਲਾਂ ਤੋਂ ਕਈ ਕੈਜੁਅਲਟੀਜ਼ ਹੋ ਚੁੱਕੀਆਂ ਵਾ, ਜਿਨ੍ਹਾਂ ਕਰਕੇ ਜਦੋਂ ਸਾਂਢ ਕਈ ਵਾਰੀ ਬਾਜ਼ਾਰਾਂ ਦੇ ਵਿੱਚ ਆਪਸ 'ਚ ਭਿੜ ਪੈਂਦੇ ਆ, ਉਹਦੇ ਨਾਲ ਬੱਚੇ ਵੀ ਸਕੂਲ ਸਕੂਲ ਤੋਂ ਆਉਂਦੇ ਜਾਂਦੇ ਹੁੰਦੇ ਆ, ਉਹ ਵੀ ਪ੍ਰੋਬਲਮ ਆ ਚੁੱਕੀ ਆ, ਇੱਕ ਦੋ ਤਾਂ ਡੈਥ ਵੀ ਹੋ ਚੁੱਕੀਆਂ ਹੈਗੀਆਂ। ਪਰ ਮੈਂ ਇਹ ਭੂਤਨਾਥ ਮੰਦਰ ਕਮੇਟੀ ਦੇ ਤੇ ਕੋਹਲੀ ਸਾਹਿਬ ਤੇ ਸੰਧੂ ਸਾਹਿਬ ਦਾ, ਸਾਰਿਆਂ ਦਾ, ਮਹਿਨ ਸਾਹਿਬ ਦਾ ਬੜਾ ਧੰਨਵਾਦੀ ਹਾਂ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਵਾ। ਅਸੀਂ ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਨੂੰ ਦੇਣ ਨੂੰ ਤਿਆਰ ਹਾਂ ਔਰ ਉਮੀਦ ਰੱਖਦੇ ਹਾਂ ਹੋਰ ਵੀ ਜਿੰਨੇ ਸੱਜਣ ਸਾਥੀ ਸਾਡੇ ਜਿਹੜੇ ਦੇਖਦੇ ਹੋਣਗੇ, ਉਹ ਸਾਡਾ ਸਾਥ ਦੇਣਗੇ। ਧੰਨਵਾਦ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਅਸੀਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਈਓ ਨਾਲ ਨਾਲ, ਔਰ ਨਾਲ ਨਾਲ ਜਿਹੜਾ ਇਹਨਾਂ ਨੇ ਨੰਬਰ ਦੱਸਿਆ, ਜੇ ਤੁਹਾਡੇ ਇਲਾਕੇ ਵਿੱਚ ਵੀ ਨੰਦੀਗਣ ਜਾਂ ਜਿਨ੍ਹਾਂ ਨੂੰ ਆਪਾਂ ਅਵਾਰਾ ਸਾਹਨ ਕਹਿ ਦਿੰਦੇ ਆ, ਸਬਜ਼ੀ ਮੰਡੀ ਹੋਵੇ ਜਾਂ ਬੱਸ ਸਟੈਂਡ ਹੋਵੇ ਜਾਂ ਅੰਬੇਡਕਰ ਚੌਂਕ ਹੋਵੇ, ਜਿੱਥੇ ਕਿਤੇ ਵੀ ਤੁਹਾਨੂੰ ਦਿਸਣ ਜੋ ਆਪਸ ਵਿੱਚ ਲੜਦੇ ਹੋਣ ਜਾਂ ਕਿਸੇ ਤਰ੍ਹਾਂ ਦੇ ਵੀ ਅਵਾਰਾ ਹੋਣ, ਤਾਂ ਇਹਨਾਂ ਦੇ ਨੰਬਰ ਤੇ, ਨੂਰਮਹਿਲ ਦੇ ਨੰਬਰ ਤੇ ਇਹਨਾਂ ਦੇ ਨਾਲ ਤੁਸੀਂ ਕੰਸਰਨ ਕਰਕੇ ਇਹ ਆਪਣੀ ਗੱਡੀ ਲੈ ਕੇ ਆਉਣਗੇ ਤੇ ਉਹਨਾਂ ਨੂੰ ਕਾਬੂ ਕਰਕੇ ਲੈ ਜਾਣਗੇ। ਅੱਜ ਵੀ ਆਪਣੀ ਗੱਡੀ ਲੈ ਕੇ ਆਏ ਆ ਤੇ ਜਿੰਨੇ ਵੀ ਇਹਨਾਂ ਦੇ ਕੋਲ ਕਾਬੂ ਹੋ ਸਕੇ, ਉਹ ਮੈਂ ਪਿੱਛੇ ਤਸਵੀਰਾਂ ਦਿਖਾ ਦਿਆਂ, ਇਹ ਕੁਛ ਕਾਬੂ ਕੀਤੇ ਹੋਏ ਆ, ਜਿਹੜੇ ਕਾਬੂ ਕੀਤੇ ਆ ਗੱਡੀ ਨਾਲ ਲਿਆਂਦੀ ਆ ਇਹਨਾਂ ਨੇ ਔਰ ਇਸ ਗੱਡੀ ਵਿੱਚ ਲੱਦ ਕੇ ਲੈ ਜਾਣਗੇ। ਤੋ ਬਹੁਤ ਹੀ ਵਧੀਆ ਉਪਰਾਲਾ ਕਵਾਂਗੇ, ਕਿਉਂਕਿ ਜਿਹੜੇ ਇਹ ਸਾਂਝ ਸੀ ਲੋਕਾਂ ਨੂੰ ਸੱਟਾਂ ਮਾਰਦੇ ਸੀ ਜਾਂ ਆਪਸ ਵਿੱਚ ਭਿੜਦੇ ਸੀ ਲੋਕ, ਕਈ ਇਹਦੇ ਕਾਰਨ ਡੈਥ ਵੀ ਹੋ ਜਾਂਦੀ ਸੀ, ਮਰ ਵੀ ਜਾਂਦੇ ਸੀ। ਇਹ ਇੱਕ ਬਹੁਤ ਵਧੀਆ ਉਪਰਾਲਾ ਕਵਾਂਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।